ਜਿੱਥੇ ਕੁਝ ਦਿਨਾਂ ਤੋਂ Chandigarh ਦੇ ਵਿੱਚ ਗਰਮੀ ਦਾ ਆਲਮ ਇਹ ਹੈ ਕਿ ਜਿੰਨਾ ਸ਼ਿਮਲਾ ਦੇ ਵਿੱਚ ਤਾਪਮਾਨ ਦਿਨ ਦੇ ਵਿੱਚ ਹੈ, ਉਨਾ Chandigarh ਦੇ ਵਿੱਚ ਰਾਤ ਨੂੰ ਹੈ। ਤੇ ਹੁਣ ਪਿਛਲੇ ਕੁਝ ਦਿਨਾਂ ਤੋਂ ਜਿੱਥੇ ਨਿਊਨਤਮ ਤਾਪਮਾਨ Chandigarh ਦਾ 30 ਦੇ ਆਲੇ ਦੁਆਲੇ ਚੱਲ ਰਿਹਾ ਹੈ, ਤੇ ਉੱਥੇ ਹੀ ਸ਼ਿਮਲਾ ਦੇ ਵਿੱਚ ਇਹ ਅਧਿਕਤਮ ਤਾਪਮਾਨ 25 ਤੋਂ ਵੱਧ ਦਰਜ ਕੀਤਾ ਗਿਆ। ਯਾਨੀ ਕਿ ਹੁਣ ਜਿਹੜੇ 4 ਦਿਨਾਂ ਦੇ ਵਿੱਚ, ਆਉਂਦੇ ਦਿਨਾਂ ਦੇ ਵਿੱਚ ਕੁਝ ਰਾਹਤ ਦੇ ਆਸਾਰ ਨਜ਼ਰ ਆ ਸਕਦੇ ਹਨ, ਪਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਗਰਮ ਹਵਾ ਉਹਦੇ ਵਿੱਚ ਹੋਏਗੀ, ਪਰ ਅਜੇ ਰਾਹਤ ਦੀ ਉਮੀਦ ਉਸ ਤਰੀਕੇ ਨਾਲ ਨਹੀਂ ਹੈ। ਫਿਲਹਾਲ ਹਵਾ ਜਿਹੜੀਆਂ ਉਹ ਚੱਲਣ ਦੀ ਗੱਲ ਕਹੀ ਜਾ ਰਹੀ ਆ। ਤੇ ਦੂਜੇ ਪਾਸੇ ਇਹ ਵੀ ਦੱਸ ਦਈਏ ਕਿ ਹੁਣ ਜਿਹੜੀਆਂ 44 ਡਿਗਰੀ ਤੱਕ ਤਾਪਮਾਨ ਜਿੱਥੇ ਵੱਧ ਸਕਦਾ ਸੀ, ਉੱਥੋਂ ਹੀ ਹੁਣ 41.7 ਤੇ ਅੱਗੇ ਨਹੀਂ ਵਧ ਰਿਹਾ ਤੇ ਪੂਰਾ ਸ਼ਹਿਰ ਜਿਹੜਾ ਉਹ ਲਗਭਗ ਉਮਸ ਤੇ ਗਰਮੀ ਦੇ ਨਾਲ ਝੁਲਸ ਰਿਹਾ। ਯਾਨੀ ਕਿ ਸਿੱਧੇ ਤੌਰ ਤੇ Chandigarh ਦੇ ਵਿੱਚ ਹਾਲ ਬੇਹਾਲ ਹੈ। ਤੇ ਸ਼ਿਮਲੇ ਦੇ ਵਿੱਚ ਜਿੰਨੀਆਂ ਗਰਮ ਰਾਤਾਂ ਨੇ, ਉਨਾ Chandigarh ਸ਼ਹਿਰ ਦਿਨ ਦੇ ਵਿੱਚ ਗਰਮ ਹੈ। ਮੌਸਮ ਵਿਭਾਗ ਨੇ ਇਹ ਵੀ ਸੰਕੇਤ ਦਿੱਤਾ ਹੈ ਕਿ ਸ਼ਨੀਵਾਰ ਤੋਂ ਬਾਅਦ ਜਿੱਥੇ ਗਰਮੀ, ਤਪਸ ਤੇ ਰਾਹਤ ਮਿਲ ਸਕਦੀ ਹੈ ਤੇ 13 ਜੂਨ ਤੋਂ ਬਾਅਦ ਮੀਂਹ ਪੈਣ ਦੀ ਸੰਭਾਵਨਾ ਵੀ ਜ਼ਾਹਿਰ ਕੀਤੀ ਗਈ ਹੈ। ਹਾਲਾਂਕਿ ਅਜੇ ਇਸ ਬਾਰੇ ਕੁਝ ਜਿਹੜਾ ਉਹ ਸੰਭਵ ਨਹੀਂ ਹੈ, ਕਿਉਂਕਿ ਜਿਹੜਾ ਹਵਾਵਾਂ ਦਾ ਰੁਖ ਆ ਉਹ ਬਦਲ ਵੀ ਸਕਦਾ ਹੈ। ਪਰ ਦੂਜੇ ਪਾਸੇ ਜਿਹੜੇ 13 ਜੂਨ ਤੋਂ ਬਾਅਦ ਜਿਹੜੀ ਹੈ ਥੋੜ੍ਹੀ ਜਿਹੀ ਰਾਹਤ ਮਿਲਣ ਦੇ ਆਸਾਰ ਜ਼ਾਹਿਰ ਕੀਤੇ ਗਏ ਨੇ। ਤੇ ਹੁਣ ਹਵਾਵਾਂ ਦੇ ਨਾਲ ਨਾਲ ਜਿਹੜੀ ਨਮੀ ਹਵਾਵਾਂ ਦੇ ਵਿੱਚ ਦੇਖੀ ਜਾਏਗੀ, ਉਸ ਤੇ ਵੀ ਸਿਸਟਮ ਤਿਆਰ ਕਰੇਗੀ ਤੇ ਆਲੇ ਦੁਆਲੇ ਇਸੇ ਕਰਕੇ ਇਸ ਨਮੀ ਦੀ ਵਜ੍ਹਾ ਤੇ ਮੀਂਹ ਵੀ ਪੈ ਸਕਦਾ ਹੈ। ਪਰ ਫਿਲਹਾਲ Chandigarh ਦੇ ਵਿੱਚ ਲਗਾਤਾਰ ਜਿਹੜਾ ਉਹ ਗਰਮੀ ਵੱਧ ਰਹੀ ਆ ਤੇ ਲੋਕ ਗਰਮੀ ਦੇ ਵਿੱਚ ਵੀ ਜਿਹੜੇ ਗੱਡੀਆਂ ਚਲਾਉਣ ਵਾਲੇ ਨੇ, ਉਹ ਲਗਾਤਾਰ ਏਸੀ ਦਾ ਇਸਤੇਮਾਲ ਕਰ ਰਹੇ ਨੇ ਤੇ ਜਿੰਨੇ ਦਫ਼ਤਰਾਂ ਦੇ ਵਿੱਚ ਬੈਠੇ ਨੇ, ਉਹਨਾਂ ਦੇ ਕਈ ਕਈ ਘੰਟੇ ਏਸੀ ਚੱਲ ਰਹੇ ਨੇ। ਦੂਜੇ ਪਾਸੇ ਲੋਕਾਂ ਦਾ ਜਾਂ ਜਿਹੜੇ ਮਾਹਿਰ ਨੇ, ਜਾਣਕਾਰ ਨੇ, ਉਹ ਇਹ ਵੀ ਕਹਿੰਦੇ ਨੇ ਕਿ ਵਾਤਾਵਰਣ ਦੇ ਮੁਤਾਬਿਕ ਉਹਨਾਂ ਨੇ ਆਪਣਾ ਸੁਝਾਅ ਦਿੱਤਾ ਕਿ ਅਸੀਂ ਕਈ ਕਈ ਘੰਟੇ ਏਸੀ, ਫਰਿੱਜ ਜਾਂ ਫਿਰ ਹੋਰ ਜਿਹੜੀਆਂ ਇਲੈਕਟ੍ਰੋਨਿਕ ਵਸਤੂਆਂ ਇਸਤੇਮਾਲ ਕਰਦੇ ਹਾਂ, ਉਸ ਤੋਂ ਨਿਕਲਣ ਵਾਲੀ ਹੀਟ ਵੀ ਲਗਾਤਾਰ ਜਿਹੜਾ ਉਹ ਇਸ ਗਰਮੀ ਦੇ ਵਿੱਚ ਵਾਧਾ ਕਰ ਰਹੀ ਹੈ। ਤੇ ਕਿਤੇ ਨਾ ਕਿਤੇ ਲੋਕਾਂ ਨੂੰ ਕੁਝ ਕੁ ਘੰਟੇ ਚਲਾ ਕੇ ਹੀ ਆਪਣੇ ਏਸੀ, ਕੂਲਰ ਬੰਦ ਕਰ ਦੇਣੇ ਚਾਹੀਦੇ, ਤਾਂ ਕਿ ਉਹਨਾਂ ਦੀਆਂ ਮੋਟਰਾਂ ਤੋਂ ਨਿਕਲਣ ਵਾਲੀ ਜਿਹੜੀ ਗਰਮੀ ਆ, ਉਸ ਤੋਂ ਥੋੜ੍ਹਾ ਜਿਹਾ ਕੰਟਰੋਲ ਹੋ ਸਕੇ, ਨਹੀਂ ਤਾਂ ਇਹ ਗਰਮੀ ਇੱਦਾਂ ਹੀ ਵੱਧਦੀ ਜਾਵੇਗੀ।